ਜਿਹੜਾ ਵਿਦਵਾਨ ਬੰਦਾ ਚਲਾਕੀ ਕਰਦਾ ਹੈ, ਮੂਰਖ ਪੰਡਤ ਹਿਕਮਤ ਹੁਜਤ ਸੰਜੈ ਕਰਹਿ ਪਿਆਰ। ਸੰਜੈ ਮਤਲਬ ਇਕੱਠਾ ਕਰਨਾ ਮਾਇਆ ਨੂੰ। ਮਾਇਆ ਦੇ ਇਕੱਠੇ ਕਰਨ ਵਿੱਚ ਆਪ ਲੱਗਿਆ ਹੋਵੇ ਤੇ ਲੋਕਾਂ ਨੂੰ ਕਹੇ ਵੀ ਮਾਇਆ ਮਾੜੀ ਹੈ, ਨਾਗਣੀ ਹੈ, ਡੰਗ ਮਾਰਦੀ ਹੈ। ਲੋਕਾਂ ਨੂੰ ਇਹਦਾ ਕੀ ਹੈ, ਇਹ ਮਾਇਆ ਗੁਜਰਾਨ ਹੈ, ਮੈਨੂੰ ਤੁਹਾਨੂੰ ਸਭ ਨੂੰ ਚਾਹੀਦੀ ਹੈ। ਠੀਕ ਹੈ ਜੀ। ਮਾਇਆ ਕਰਕੇ ਕਿਸੇ ਦਾ ਨੁਕਸਾਨ ਕਰਨਾ, ਮਾਇਆ ਕਰਕੇ ਕੋਈ ਗਲਤ ਤਰੀਕੇ ਨਾਲ ਇਕੱਠਾ ਕਰਨਾ, ਇਹ ਚੀਜ਼ਾਂ ਵਰਜਿਤ ਹੈ। ਜੇ ਫਿਰ ਮਹਾਰਾਜ ਕਹਿੰਦੇ ਕੋਈ ਪੰਡਤ, ਕੋਈ ਵਿਦਵਾਨ ਉਹ ਮੂਰਖ ਹੈ। ਮੂਰਖ ਪੰਡਤ ਹੁਣ ਜਿੱਦਾਂ ਮਤਲਬ ਕੋਈ ਸ਼ਰਾਧ ਚੱਲਦੇ ਸੀ ਪਿੱਛੇ ਹੈ ਨਾ, ਤੇ ਸਾਡੇ ਕੋਈ ਮਰ ਜਾਂਦਾ, ਸਾਡੇ ਕਈ ਭਾਈ ਸਾਹਿਬ ਵੀ ਗ੍ਰੰਥੀ ਵੀ ਕਹਿ ਦਿੰਦੇ ਨੇ ਵੀ ਇੱਦਾਂ ਕਰਿਓ, ਆਹ ਦੇ ਦਿਓ, ਉਹ ਲੀੜੇ ਦੇ ਦਿਓ, ਇੱਦਾਂ ਦੇ ਦਿਓ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਜਿਹੜੀ ਚੀਜ਼ ਹੈ ਗੁਰਮਤਿ ਦੇ ਮੁਤਾਬਕ ਨਹੀਂ, ਪਰ ਆਪਣੀ ਇੱਛਾ ਹੈ। ਅਸੀਂ ਕਿਸੇ ਨੂੰ ਮਤਲਬ ਕਹਿ ਨਹੀਂ ਸਕਦੇ ਵੀ ਜ਼ੋਰ ਨਹੀਂ ਦੇ ਸਕਦੇ, ਕਿਉਂਕਿ ਜ਼ੋਰ ਨਹੀਂ। ਇੱਕ ਜਿਹੜਾ ਗ੍ਰੰਥੀ ਹੈ ਉਹ ਅੰਡਰ ਕੰਮ ਕਰਦਾ, ਜਿਹਦਾ ਬਾਹਰ ਪ੍ਰਚਾਰਕ ਹੁੰਦਾ ਨਾ ਖੁੱਲ੍ਹਾ, ਫਿਰ ਥੋੜ੍ਹੀ ਗੱਲ ਹੋਰ ਹੋ ਜਾਂਦੀ। ਅਸੀਂ ਕੋਈ ਬਾਈ ਆਰਡਰ ਨਹੀਂ ਕਿਸੇ ਨੂੰ ਕਹਿੰਦੇ ਤੁਸੀਂ ਇੱਦਾਂ ਕਰਨਾ ਹੀ ਕਰਨਾ। ਅ ਸਾਡਾ ਕੰਮ ਹੈ ਸਿਰਫ ਦੱਸਣਾ, ਅਵੇਅਰਨੈਸ, ਇਹ ਚੀਜ਼ ਦੇਣੀ ਹੈ, ਅਗਲੇ ਦੀ ਮਰਜ਼ੀ ਹੈ ਕਰੇ ਨਾ ਕਰੇ, ਉਹਦੀ ਮਰਜ਼ੀ ਹੈ। ਠੀਕ ਹੈ ਜੀ। ਇਸ ਕਰਕੇ ਜਿਹੜਾ ਇੱਦਾਂ ਗਲਤ ਤਰੀਕਿਆਂ ਦੇ ਨਾਲ ਕਿਸੇ ਨੂੰ ਲਾਲਚ ਵਸ ਕਹਿ ਦੇਵੇ ਵੀ ਇੱਦਾਂ ਇੱਦਾਂ ਇੱਦਾਂ, ਉਹ ਚੀਜ਼ ਨਹੀਂ ਸਹੀ। ਫਿਰ ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਨੇ ਮੂਰਖ ਪੰਡਤ ਹਿਕਮਤ ਹੁਜਤ, ਉਹ ਚਲਾਕੀ ਹੈ, ਉਹਦੀ ਉਹਦੀ ਦਲੀਲ ਗਲਤ ਹੈ, ਸੰਜੇ ਕਰੇ ਪਿਆਰ। ਉਹ ਮਾਇਆ ਨੂੰ ਇਕੱਠਾ ਕਰਨ ਦਾ ਇੱਕ ਇੱਕ ਹੋਰ ਜਰੀਆ ਬਣਾਇਆ ਹੋਇਆ। ਧਿਆਨ ਦੇਣਾ, ਹੁਣ ਇੱਥੇ ਮੈਂ ਵਿਚਾਰ ਲਾ ਦਿੰਦਾ। ਜਿਵੇਂ ਅਸੀਂ ਕੋਈ ਬੰਦਾ ਮਰ ਜਾਂਦਾ ਨਾ, ਅਸੀਂ ਕੱਪੜੇ ਦਿੰਦੇ ਹਾਂ, ਲੀੜੇ ਦਿੰਦੇ ਹਾਂ, ਚਲੋ ਆਪਣੀ ਸ਼ਰਧਾ ਹੈ। ਮੈਂ ਹਮੇਸ਼ਾ ਬੇਨਤੀ ਇਹ ਕਰਦਾ ਹੁੰਦਾ, ਸਾਨੂੰ ninety nine point nine percent ਮਰਗ ਦੇ ਉੱਪਰ ਕੱਪੜੇ ਪਾਠੀਆਂ ਨੂੰ ਤੇ ਵਿਚਾਰਿਆਂ ਨੂੰ ਘੱਟ ਹੀ ਦਿੰਦੇ ਨੇ, ਗ੍ਰੰਥੀਆਂ ਨੂੰ ਮਿਲਦੇ ਆ। ਤੇ ਦੇਖੋ ਵਿਆਹ ਹੁੰਦੇ ਨੇ, ਸ਼ਾਦੀਆਂ ਹੁੰਦੇ ਨੇ, ਭੰਡ ਖੁਸਰੇ ਮੰਗਤਿਆਂ ਤੱਕ ਨੂੰ ਅਸੀਂ ਦੇ ਦਿੰਦੇ ਹਾਂ, ਪੰਜ ਪਾਠੀਆਂ ਨੂੰ ਨਹੀਂ ਦਿੰਦੇ। ਲੌਜਿਕ ਦੀ ਗੱਲ ਹੈ, ਮਾਫ ਕਰਨਾ। ਐਡੇ ਵੱਡੇ ਵੱਡੇ ਮੈਂ ਕਹਿੰਦਾ ਪੰਜਾਹ ਪੰਜਾਹ ਸੱਤਰ ਸੱਤਰ ਲੱਖ ਰੁਪਈਆ ਲੱਗ ਜਾਂਦਾ। ਗੁਰੂ ਗ੍ਰੰਥ ਸਾਹਿਬ, ਮੇਰੇ ਕਹਿਣ ਦਾ ਭਾਵ ਹੈ ਵੀ ਖੁਸ਼ੀ ਦੇ ਨਾਲ ਗ੍ਰੰਥੀ ਨੂੰ ਦਿਓ, ਪਾਠੀਆਂ ਨੂੰ ਦਿਓ, ਸੇਵਾਦਾਰ ਨੂੰ ਦਿਓ, ਜਿਹਨੂੰ ਮਰਜ਼ੀ ਦਿਓ। ਤੇ ਜੇ ਮਰਿਆਂ ਦੇ ਨਾਂ ਤੇ ਦੇਣੇ ਆ ਤੇ ਇਹ ਗੁਰਮਤਿ ਨਹੀਂ ਹੈ, ਮਾਫ ਕਰ ਦੇਣਾ, ਉਹ ਤੁਹਾਡੀ ਮਰਜ਼ੀ ਹੈ। ਪਰ ਜਦੋਂ ਕੋਈ ਖੁਸ਼ੀ ਹੁੰਦੀ ਹੈ, ਰੱਬ ਕਿਰਪਾ ਕਰਦਾ, ਘਰ ਵਿੱਚ ਖੁਸ਼ੀ ਹੁੰਦੀ, ਉਦੋਂ ਦਿਓ। ਪਾਠੀਆਂ ਨੂੰ ਸੱਦੋ, ਇਕੱਲੇ ਗ੍ਰੰਥੀ ਨੂੰ ਨਹੀਂ। ਪਾਠੀ ਸਿੰਘ ਵੀ ਸਾਡੇ ਬੜੇ ਪਿਆਰੇ, ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਉਹਨਾਂ ਦਾ ਵੀ ਸਤਿਕਾਰ ਕਰਿਆ ਕਰੋ। ਅਖੰਡ ਪਾਠ ਸਾਹਿਬ ਜਦੋਂ ਰੱਖਦੇ ਆ ਉਹਨਾਂ।